ਕੁਲਵੰਤ ਕੌਰ। ਗੁਰਦੀਪ ਸਿੰਘ।
ਹਰਵੀਰ ਸਿੰਘ। ਸਰਦਾਰ ਮੁਖਤਾਰ ਸਿੰਘ। ਮੁਖਤਾਰ ਸਿੰਘ। ਹਾਂਜੀ, ਹਾਂਜੀ।
ਹਾਂਜੀ।
ਇੱਕ ਇੱਧਰ ਆ ਜਾਓ।
ਇੱਧਰ ਆ ਜਾਓ।
ਆ ਜਾਓ, ਆ ਜਾਓ ਇੱਧਰ। ਹਾਂਜੀ, ਕੀ ਨਾਮ? ਉਮਰ?
ਚਲੋ ਜੀ। ਹਾਂਜੀ।
ਥੋੜਾ ਜਿਹਾ ਇੱਧਰ ਆ ਜਾਓ ਜੀ, ਥੋੜਾ ਇੱਧਰ ਆ ਜਾਓ। ਫੇਸ ਇੱਧਰ ਕਰ।
ਥੋੜਾ ਅੱਗੇ ਆ ਜਾਓ। ਠੀਕ ਹੈ। ਠੀਕ ਹੈ।
ਤੋਂ ਬਾਅਦ ਅਸੀਂ ਉਹਨਾਂ ਦੀ ਯਾਦ ਵਿੱਚ ਸਰਦਾਰ ਜੋਗਿੰਦਰ ਸਿੰਘ ਸ਼ਿਕਾਰਪੁਰ ਚੈਰੀਟੇਬਲ ਟਰਸਟ ਬਣਾਇਆ ਸੀ। ਅਸੀਂ ਕਈ ਲੋਕ ਭਲਾਈ ਦੇ ਕੰਮ ਕਰਦੇ ਹਾਂ। ਫਿਰ ਲਾਸਟ ਟਾਈਮ ਸਾਨੂੰ ਬਹੁਤ ਸੁਜੈਸ਼ਨ ਦਿੱਤਾ ਕੁਲਵੰਤ ਸ਼ਾਹ ਜੀ ਨੇ ਕਿ ਆਪਾਂ ਅੱਖਾਂ ਦਾ ਕੈਂਪ ਵੀ ਲਾਈਏ, ਤੇ ਉਹਦਾ ਕਰਕੇ ਅਸੀਂ ਸਪੈਸ਼ਲ ਅਮਰੀਕਾ ਕੈਨੇਡਾ ਤੋਂ ਸਿਰਫ ਇਹ ਕੈਂਪ ਲਾਉਣ ਦਾ ਕਰਕੇ ਇੱਥੇ ਆਏ ਹਾਂ। ਲੱਗ ਰਿਹਾ ਕਿ ਬੜਾ ਵਧੀਆ ਸਕਸੈਸਫੁਲ ਕੈਂਪ ਹੈ ਤੇ ਆਲਮੋਸਟ 600 700 ਬੰਦਾ ਜਿਹੜਾ ਚੈੱਕ ਆਊਟ ਹੋ ਗਿਆ ਔਰ 60-70 ਜਿਨ੍ਹਾਂ ਦੇ ਵੀ ਆਪਰੇਸ਼ਨ ਹੋਣੇ ਆ, ਉਹ ਵੀ ਸਾਰੇ ਤਿਆਰ ਆ। ਅਸੀਂ ਸੋਚ ਰਹੇ ਹਾਂ ਕਿ ਅੱਗੇ ਤੋਂ ਵੀ ਇਹਨੂੰ ਕੰਟੀਨਿਊਸ ਕਰੀਏ।
ਇਹ ਕੈਂਪ ਸਰ ਕਿੰਨਵਾਂ ਕੈਂਪ ਹੈਗਾ ਜੀ?
ਇਹ ਪਹਿਲਾ ਹੀ ਕੈਂਪ ਹੈ।
ਪਹਿਲਾ ਕੈਂਪ। ਬਾਕੀ ਅੱਗੇ ਵੀ ਆ ਕੇ ਤੁਸੀਂ ਉਪਰਾਲੇ ਕਰੋਗੇ?
ਹਾਂਜੀ, ਅੱਗੇ ਸੋਚ ਰਹੇ ਹਾਂ ਕਿ ਅੱਗੇ ਕੰਟੀਨਿਊ ਕਰਾਂਗੇ। ਇਹ ਸਿਰਫ ਸਾਡੇ ਸਾਰਾ ਇੰਡੀਵਿਜੂਅਲ ਹੀ ਹੈ ਸਾਡੇ।
ਇੰਡੀਵਿਜੂਅਲ ਹੈ ਜੀ ਆਪਣਾ। ਬਾਕੀ
ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ ਕਿ ਤੁਸੀਂ ਕਵਰੇਜ ਕਰ ਰਹੇ ਆ, thank you ਤੁਹਾਡਾ ਤੇ thank you ਤੁਹਾਡਾ ਇੱਥੇ ਆਉਣ ਲਈ ਔਰ ਕਵਰੇਜ ਕਰਨ ਲਈ ਔਰ ਲੋਕਾਂ ਨੂੰ ਦੱਸਣ ਲਈ ਕਿ ਨੈਕਸਟ ਟਾਈਮ ਉਹ ਹੋਰ ਜ਼ਿਆਦਾ ਫਾਇਦਾ ਲੈ ਸਕਣ।
ਸਰ, ਇੱਕ ਸਵਾਲ ਇਹ ਹੈ ਵੀ ਤੁਸੀਂ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਇੰਨੀ ਵੱਡੀ ਸੰਸਥਾ ਬਣਾ ਕੇ ਲੋਕ ਭਲਾਈ ਦੇ ਇੰਨੇ ਸੋਹਣੇ ਕੰਮ ਕਰ ਰਹੇ ਹੋ। ਦੂਸਰੇ ਪਾਸੇ ਆਪਾਂ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਬਿਰਧ ਆਸ਼ਰਮ ਜਿਹੜੇ ਬਹੁਤ ਜ਼ਿਆਦਾ ਖੁੱਲ੍ਹਦੇ ਜਾ ਰਹੇ, ਹਾਂਜੀ, ਤੇ ਬਹੁਤ ਪੜ੍ਹੇ ਲਿਖੇ ਵੈਲ ਐਜੂਕੇਟਡ ਲੋਕਾਂ ਦੇ ਜਿਹੜੇ ਪੇਰੈਂਟਸ ਉੱਥੇ ਰਹਿ ਰਹੇ ਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਰਹੂਗਾ?
ਉਹਨਾਂ ਨੂੰ ਮੈਸੇਜ ਇਹ ਹੈ ਜੀ, ਆਪਣੀ ਪੇਰੈਂਟਸ ਦੀ ਸੇਵਾ ਕਰਨ, that's all it is. ਹਾਂਜੀ, ਜਿਹੜਾ ਪੇਰੈਂਟਸ ਦੀ ਸੇਵਾ ਨਹੀਂ ਕਰਦਾ, ਹੋਰ ਕੀ ਕਰੋਗੇ ਤੁਸੀਂ? ਹਾਂਜੀ, ਬਾਕੀ ਉਹ ਬਾਬੇ ਨਾਨਕ ਦੀ ਕਿਰਪਾ ਸਾਰੀ ਜੋ ਵੀ ਹੈ, ਉਹ ਹੀ ਕਰਾ ਰਿਹਾ ਸਾਰਾ ਕੁਝ।
ਠੀਕ ਹੈ।
ਹਾਂਜੀ, ਅੱਜ ਅਸੀਂ ਆਏ ਹਾਂ ਜੀ ਸੁਲਤਾਨਪੁਰ ਸਫਰੀ ਪੈਲੇਸ ਵਿੱਚ। ਮੈਂ ਤੇ ਮੇਰੇ ਨਾਲ ਡਾਕਟਰ ਵਰੁਣ ਸ਼ਰਮਾ, ਡਾਕਟਰ ਚਰਨਜੀਤ ਤੇ ਹੋਰ ਟੀਮ ਮੈਂਬਰ। ਅਸੀਂ ਅੱਜ ਇੱਥੇ ਕੈਂਪ ਲਗਾਇਆ, ਚੈੱਕਅਪ ਕੈਂਪ ਲਗਾਇਆ, ਜਿਹਦੇ ਵਿੱਚ ਤਕਰੀਬਨ ਹੁਣ ਤੱਕ 500 ਦੇ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਹੋ ਚੁੱਕਾ ਵਾ ਤੇ ਉਹਨਾਂ ਵਿੱਚ ਕਾਫੀ ਲੋਕ ਚਿੱਟੇ ਮੋਤੀਏ ਦੇ ਪੇਸ਼ੈਂਟ ਆ। ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਕਿਸੇ ਨੂੰ ਦਵਾਈ ਦੀ ਲੋੜ ਆ, ਦਵਾਈ ਦੇ ਰਹੇ, ਜਿਹਨੂੰ ਜੋ ਇਲਾਜ ਦੀ ਲੋੜ ਆ, ਉਹ ਦੇ ਰਹੇ ਆ ਜੀ। ਠੀਕ ਹੈ ਜੀ। ਇਹ ਸਾਰਾ ਜਿਹੜਾ ਕੈਂਪ ਆ, ਇਹ ਸਾਡੇ ਅੰਕਲ ਸਰਦਾਰ ਜੋਗਿੰਦਰ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਦੇ ਬੱਚਿਆਂ ਸੁਖਦੇਵ ਸਿੰਘ ਤੇ ਬਲਬੀਰ ਸਿੰਘ USA ਵਾਲੇ ਵੱਲੋਂ ਲਗਾਇਆ ਗਿਆ ਹੈ ਤੇ ਬਹੁਤ ਵਧੀਆ ਉਪਰਾਲਾ ਹੈ ਜੀ। ਗਰੀਬ ਲੋਕਾਂ ਦੀ ਮਦਦ ਹੋ ਜਾਂਦੀ ਆ, ਕਿਉਂਕਿ ਇਸ ਤਰ੍ਹਾਂ ਸਮਾਜਿਕ ਸੇਵੀ ਸੰਸਥਾਵਾਂ ਜਿਹੜੀਆਂ ਸਮਾਜ ਦਾ ਭਲਾ ਕਰਦੀਆਂ ਤੇ ਤਾਂ ਹੀ ਲਾਈਕ ਦੂਜਿਆਂ ਦੀ ਬਾਂਹ ਫੜਦੀਆਂ।
ਡਾਕਟਰ ਸਾਹਿਬ, ਕਿੰਨੇ ਕੁ ਪੇਸ਼ੈਂਟ ਆਪਰੇਸ਼ਨ ਵਾਸਤੇ ਹੁਣ ਤੱਕ?
ਹਾਂਜੀ?
ਆਪਰੇਸ਼ਨ ਵਾਸਤੇ ਕਿੰਨੇ ਕੁ ਪੇਸ਼ੈਂਟ ਹੋ ਚੁੱਕੇ?
ਮੈਂ ਚੈੱਕ ਕਰ ਲੈਣਾ, ਤਕਰੀਬਨ 50 ਦੇ ਕਰੀਬ ਹੋਣਗੇ ਆਪਰੇਸ਼ਨ ਜਿਹੜੇ ਸਕਰੀਨਿੰਗ ਅਸੀਂ ਕੀਤੀ ਆ। ਹਾਂਜੀ, ਉਹਨਾਂ ਦੇ ਆਪਰੇਸ਼ਨ ਹੋਣਗੇ। ਠੀਕ ਹੈ ਜੀ। ਤੋ ਸਾਰਿਆਂ ਦਾ ਇਹੀ ਕੋਸ਼ਿਸ਼ ਕਰਦੇ ਹਾਂ ਆਪਾਂ, ਲੋਕਾਂ ਨੂੰ ਅਵੇਅਰਨੈਸ ਕਰਦੇ ਹਾਂ ਕਿ ਸ਼ੂਗਰ ਤੋਂ ਬਹੁਤ ਲੋਕ ਪੀੜਤ ਹੈ, ਸ਼ੂਗਰ ਨਾਲ ਬਹੁਤ ਲੋਕਾਂ ਦੇ ਪਰਦੇ ਖਰਾਬ ਆ। ਉਹਨਾਂ ਲੋਕਾਂ ਨੂੰ ਦੱਸਿਆ, ਉਹਨਾਂ ਕੁਛ ਨੂੰ ਸਿਵਲ ਹਸਪੀਟਲ ਭੇਜਿਆ ਜਾਂ ਕਿਸ ਤਰ੍ਹਾਂ ਵੀ ਉਹਨਾਂ ਦਾ, ਤਾਂ ਕਿ ਪਰਦਿਆਂ ਦਾ ਇਲਾਜ ਹੋ ਸਕੇ। ਲੋਕਾਂ ਨੂੰ ਇੱਥੇ ਜ਼ਿਆਦਾ ਜਾਗਰੂਕਤਾ ਹੈ ਨਹੀਂ ਗੀ, ਕਿਉਂਕਿ ਇਸ ਏਰੀਏ 'ਚ ਕੋਈ ਬਹੁਤ ਅੱਖਾਂ ਦਾ ਹਸਪੀਟਲ ਨਹੀਂ, ਜਿਸ ਕਰਕੇ ਲੋਕਾਂ ਨੂੰ ਜਾਗਰੂਕਤਾ ਨਹੀਂ ਹੈ। ਤੇ ਲੋੜ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਕਿ ਆਪਣੇ ਖਾਣ ਪੀਣ ਦਾ ਖਿਆਲ ਰੱਖਣ, ਕਸਰਤ ਕਰਨ, ਸ਼ੂਗਰ ਤੇ ਬਲੱਡ ਪ੍ਰੈਸ਼ਰ ਤੋਂ ਬਚਣ। ਤੇ ਜੇ ਸ਼ੂਗਰ ਤੇ ਬਲੱਡ ਪ੍ਰੈਸ਼ਰ ਤੋਂ ਬਚੇ ਆ ਤਾਂ ਅੱਖਾਂ ਕੀ, ਸਰੀਰ ਦੇ ਸਾਰੇ ਅੰਗ ਵਧੀਆ ਰਹਿੰਦੇ ਆ। ਸੋ ਇਹਨਾਂ ਮੇਰੀਆਂ ਬੇਨਤੀਆਂ ਸਾਰੇ ਸਰੋਤਿਆਂ ਨੂੰ, ਜਿਹੜੇ ਤੁਹਾਡੇ ਵੱਖ-ਵੱਖ ਚੈਨਲ ਦੇ, ਉਹਨਾਂ ਨੂੰ ਤੁਹਾਡੇ ਰਾਹੀਂ ਇੱਕ ਅਪੀਲ ਆ ਵੀ ਸਾਰੇ ਜਣੇ ਆਪਣੀ ਸਿਹਤ ਦਾ ਖਿਆਲ ਰੱਖੋ। ਜੋ ਸਿਹਤ ਠੀਕ ਹੈ ਤਾਂ ਫਿਰ ਅੱਖਾਂ ਵੀ ਠੀਕ ਹੀ ਰਹਿਣਗੀਆਂ। ਮਿਹਰਬਾਨੀ ਜੀ।
Thank you ਜੀ। Thank you.
Myself Satwant Kaur, President of Inner Wheel Club Sultanpur Lodhi. ਅੱਜ ਦਾ ਜੋ ਸਾਡਾ ਮੁੱਖ ਕੰਮ ਹੈਗਾ, ਅੱਜ ਇੱਥੇ eye camp, free eye camp ਜੋ ਹੈ ਸਾਰਾ ਹੀ ਪਬਲਿਕ ਵਾਸਤੇ ਲਗਾ ਰਹੇ ਆ। ਔਰ ਇਹ ਜੋ ਕਲੱਬ ਹੈ, ਜੋ ਕੈਂਪ ਹੈਗਾ ਵਾ, ਇਹ USA ਤੋਂ ਸਰਦਾਰ ਜੋਗਿੰਦਰ ਸਿੰਘ, ਲੇਟ ਸਰਦਾਰ ਜੋਗਿੰਦਰ ਸਿੰਘ, ਉਹਨਾਂ ਦੇ ਸੁਪੁੱਤਰ ਸਰਦਾਰ ਸੁਖਦੇਵ ਸਿੰਘ ਥਿੰਦ, ਸਰਦਾਰ ਬਲਵੀਰ ਸਿੰਘ ਥਿੰਦ, ਉਹਨਾਂ ਦੇ ਮੈਡਮ ਵੀ ਆਏ ਹੋਏ ਨੇ ਸਾਡੇ, ਮੈਡਮ ਪਰਮਿੰਦਰ ਕੌਰ ਥਿੰਦ। ਉਹ ਸਾਰਾ ਇਹ ਅਰੇਂਜਮੈਂਟਸ ਉਹਨਾਂ ਨੇ ਆਰਗੇਨਾਈਜ਼ ਕਰਵਾਇਆ ਹੈਗਾ ਔਰ ਸਾਡਾ ਕਲੱਬ ਜੋ ਉਹਨਾਂ ਦੇ ਸਹਿਯੋਗ ਲਈ ਨਾਲ ਖੜਾ ਹੈਗਾ। ਔਰ ਉਹ ਜੋ ਉਹਦੇ ਵਿੱਚ ਕੈਂਪ ਦੇ ਵਿੱਚ ਫ੍ਰੀ ਉਹਨਾਂ ਦੀ ਆਈਜ਼ ਦਾ ਪੂਰਾ ਟੈਸਟ, ਜੋ ਥਿੰਦ ਆਈ ਸਪੈਸ਼ਲਿਸਟ ਹੈਗੇ ਨੇ ਜਲੰਧਰ ਦੇ ਟੌਪ 1 ਹਸਪੀਟਲ, ਉਹਨਾਂ ਦੀ ਟੀਮ, ਉਹਨਾਂ ਦੇ ਡਾਕਟਰਸ ਇੱਥੇ ਸਾਰੇ ਅਵੇਲੇਬਲ ਨੇ ਔਰ ਅੱਖਾਂ ਦਾ ਆਪਰੇਸ਼ਨ ਹੋਏਗਾ। ਜਿਨ੍ਹਾਂ ਨੂੰ ਐਨਕ ਦੀ ਜ਼ਰੂਰਤ ਹੋਏਗੀ, ਉਹਨਾਂ ਦੇ ਐਨਕ ਲਗਾਈ ਜਾਏਗੀ, ਜਿਨ੍ਹਾਂ ਨੂੰ ਲੈਂਸ ਦੀ ਹੋਏਗੀ, ਲੈਂਸ ਵੀ ਫਸਟ ਕਲਾਸ ਜੋ ਕੁਆਲਿਟੀ ਦੇ ਹੋਣਗੇ, ਉਹਨਾਂ ਵੱਲੋਂ ਫ੍ਰੀ ਪ੍ਰੋਵਾਈਡ ਕੀਤੇ ਜਾਣਗੇ। ਔਰ one thing is the best thing ਜੋ ਸਾਨੂੰ ਸਭ ਤੋਂ ਲੱਗੀ ਅੱਛੀ ਕਲੱਬ ਨੂੰ, ਉਹ ਹੈ ਕਿ ਅਗਰ ਕਿਸੇ ਨੂੰ ਆਪਰੇਸ਼ਨ ਦੀ ਲੋੜ ਪੈਂਦੀ ਹੈ ਤਾਂ ਨੀਡੀ ਜਿਹੜੇ ਹੈਗੇ ਉਹਨਾਂ ਨੂੰ ਫ੍ਰੀ ਬੱਸ ਸੇਵਾ ਜੋ ਹੈਗੀ ਆ ਜਲੰਧਰ ਲੈ ਕੇ ਜਾਏਗੀ, ਆਫਟਰ ਆਪਰੇਸ਼ਨ ਉਹਨਾਂ ਨੂੰ ਫ੍ਰੀ ਉੱਥੇ ਛੱਡ ਕੇ ਜਾਏਗੀ। ਔਰ ਅਸੀਂ ਇਹ ਜਿਹੜੀ ਆਰਗੇਨਾਈਜੇਸ਼ਨ ਸਾਡੀ, ਉਹ ਮੈਡਮ ਨੇ ਜਿਵੇਂ ਰਮਿੰਦਰ ਮੈਡਮ ਸਾਡੇ ਦੱਸਿਆ ਹੈਗਾ ਕਿ ਇਹ ਵਰਲਡ ਦੀ ਬਿਗੇਸਟ ਵੂਮਨ ਆਰਗੇਨਾਈਜੇਸ਼ਨ ਹੈ ਔਰ ਇਹਦੇ 60 ਕਲੱਬ, 70 ਹੁਣ ਹੋ ਗਏ ਨੇ, 70 ਕਲੱਬ ਹੈ ਵਰਲਡ ਦੇ ਵਿੱਚ। ਯੈਸ ਜੀ, ਸਾਡਾ ਕਲੱਬ ਜੋ ਹੈਗਾ ਉਹ 307 ਦੇ ਅੰਡਰ ਆਉਂਦਾ। ਸਾਡੇ ਚੇਅਰਮੈਨ ਹੈਗੇ ਆ ਮਿਸਿਸ ਮੋਨਾ ਸੂਰੀ ਜੀ, ਮਨਮੋਹਨ ਸੂਰੀ ਜੀ, ਜੋ ਸ਼ਾਇਦ ਉਹ ਵੀ ਅੱਜ ਇੱਥੇ ਸਾਡੇ ਨਾਲ ਸ਼ਮੂਲੀਅਤ ਕਰਨਗੇ, ਥੋੜਾ ਲੇਟ ਆ ਰਹੇ ਨੇ। ਔਰ ਅਸੀਂ ਇਹ ਫ੍ਰੀ ਜੋ ਆਰਗੇਨਾਈਜੇਸ਼ਨ ਸਾਡੀ ਹੈਗੀ ਐਜ ਐਨਜੀਓ, ਅਸੀਂ ਸਹਿਯੋਗ ਲਈ ਇੱਥੇ ਆਏ ਹੈਗੇ ਆ ਫਰੂਟਸ ਲੈ ਕੇ ਪੇਸ਼ੈਂਟਸ ਵਾਸਤੇ।
ਇਹ ਜਿਹੜੀ ਆਰਗੇਨਾਈਜੇਸ਼ਨ ਹੈ ਤੁਹਾਡੀ, ਇਹ ਕਿੰਨੇ ਸਾਲ ਪੁਰਾਣੀ ਹੈ?
ਇਹ ਜੀ 1995 ਦੀ ਸਟਾਰਟ ਹੋ ਚੁੱਕੀ ਸੁਲਤਾਨਪੁਰ ਚ ਔਰ ਪਹਿਲੇ ਚਾਰਟਰ ਪ੍ਰੈਜ਼ੀਡੈਂਟ ਸਾਡੇ ਮੈਡਮ ਰਵਿੰਦਰ ਹੈ, ਫਿਰ ਮੈਡਮ ਸੋਢੀ ਵੀ ਰਹੇ ਨੇ, ਮੈਡਮ ਸੁਖ ਰਿਹਾ ਔਰ ਪਿਛਲੇ 6 ਸਾਲਾਂ ਤੋਂ ਇਹ ਸੇਵਾ ਮਾਈਸੈਲਫ ਮੈਂ ਸਤਵੰਤ ਕੌਰ ਜੰਮੂ ਨਿਭਾ ਰਹੀ ਹੈਗੀ ਆ। ਔਰ ਮੇਰਾ ਬਹੁਤ thank you ਆਪਣੇ ਸ਼ਹਿਰ ਵਾਸੀਆਂ ਦਾ ਵੀ ਔਰ ਮੈਂਬਰ ਦਾ, ਜਿਨ੍ਹਾਂ ਨੇ ਮੇਰੇ 6 ਸਾਲ ਤੋਂ ਮੇਰੇ ਤੇ ਵਿਸ਼ਵਾਸ ਬਣਾਇਆ ਹੋਇਆ ਔਰ ਇਹ ਜੋ ਵਿਸ਼ਵਾਸ ਹੈਗਾ ਇਹਨੂੰ ਲੈ ਕੇ ਅਸੀਂ ਕੰਮ ਕਰਦੇ ਆ। ਅਸੀਂ ਪਿੱਛੇ ਬੇਟੀ ਇੱਕ ਦੀ ਮੈਰਿਜ ਕੀਤੀ ਹੈ, ਨੀਡੀ ਸੀ ਉਹ, ਔਰ ਬਹੁਤ ਸਾਰੇ ਇਦਾਂ ਦੇ ਕੰਮ ਸਾਡਾ ਕਲੱਬ ਕਰਦਾ ਹੈ। ਤੇ ਇੱਕ ਅਸੀਂ ਆਪਰੇਸ਼ਨ ਕਰਵਾਇਆ, ਗਾਲ ਬਲੈਡਰ ਆਪਰੇਸ਼ਨ ਸਰਜਰੀ ਕਰਾਈ ਫ੍ਰੀ। ਤੇ ਅੱਜ ਅਸੀਂ ਇੱਥੇ ਸਹਿਯੋਗ ਲਈ ਆਪਣੇ ਸਰਦਾਰ ਸੁਖਦੇਵ ਸਿੰਘ ਥਿੰਦ ਜੀ, ਪਰਮਿੰਦਰ ਕੌਰ ਥਿੰਦ ਔਰ ਬਲਵੀਰ ਸਿੰਘ ਥਿੰਦ ਜੀ ਦੇ ਨਾਲ ਖੜੇ ਆ।
ਠੀਕ ਹੈ।
Thank you.
Thank you.
Thank
Lodhi ਤੋਂ ਅਸੀਂ ਸਾਰੇ ਮੈਂਬਰ ਇੱਥੇ ਹਾਜ਼ਰ ਹੋਏ ਹਾਂ ਜੀ। ਰੋਟਰੀ ਕਲੱਬ ਦੇ ਜਿਹੜੀ ਵਾਈਫਸ ਆਈਆਂ, ਉਹਨਾਂ ਦੀ ਇਹ ਬੇਸਿਕਲੀ ਕਲੱਬ ਜਿਹੜੀ ਇਨਰਵੀਲ ਕਹਾਂਦੀ ਹੈ। ਅਸੀਂ 95 ਦੇ ਵਿੱਚ ਇਸ ਕਲੱਬ ਨੂੰ ਸ਼ੁਰੂ ਕੀਤਾ ਸੀਗਾ। ਮੈਂ ਇਸ ਕਲੱਬ ਦੀ ਚਾਰਟਰਡ ਪ੍ਰੈਜ਼ੀਡੈਂਟ ਹੈਗੀ ਹਾਂ। 3 ਇਅਰਸ ਮੈਂ ਐਸ ਪ੍ਰੈਜ਼ੀਡੈਂਟ ਕੰਮ ਕੀਤਾ। ਉਸ ਤੋਂ ਬਾਅਦ ਇਹ ਸਾਰੇ ਬਾਅਦ 'ਚ ਕਲੱਬ ਦੇ ਅਲੱਗ ਪ੍ਰੈਜ਼ੀਡੈਂਟ ਜਿਹੜੇ ਹਰ ਸਾਲ ਚੇਂਜ ਹੁੰਦੇ ਰਹਿੰਦੇ ਆ।
Raj Kaur, Secretary, Inner Wheel Club Sultanpur Lodhi. ਮੈਂ ਸਾਰੇ ਕਲੱਬ ਮੈਂਬਰਸ ਦਾ ਧੰਨਵਾਦ ਕਰਦੀ ਹਾਂ। ਅਸੀਂ ਇਵਨ ਕਿ ਚੈਰੀਟੇਬਲ ਟਰਸਟ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਸ਼ਲਾਘਾਯੋਗ ਕਦਮ ਵਿੱਚ ਯੋਗਦਾਨ ਪਾਉਣ ਲਈ ਅਲਾਉ ਕੀਤਾ। ਐਂਡ ਇਹ ਬਹੁਤ ਹੀ ਇੱਕ ਅੱਛਾ ਕੈਂਪ ਆਰਗੇਨਾਈਜ਼ ਹੋਇਆ ਹੈ, ਜਿਹੜਾ ਕਿ ਲੋੜਵੰਦ ਲੋਕਾਂ ਨੂੰ ਉਹਨਾਂ ਦੇ ਆਈ ਚੈੱਕਅਪ ਲਈ ਕੈਂਪ ਲਗਾਇਆ ਗਿਆ ਹੈ ਐਂਡ ਅਸੀਂ ਵੀ ਇਸੇ ਕੈਂਪ ਵਿੱਚ ਆਪਣਾ ਯੋਗਦਾਨ ਪਾਇਆ। Thank you.